ਮੈਡਮ, ਅੱਜ ਰੋਡਵੇਜ਼ ਦੀ ਬੱਸ ਨੂੰ ਲੈ ਕੇ ਜਿਹੜਾ ਮ- ਹੰਗਾਮਾ ਹੋਇਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਤੇ ਜਦੋਂ ਮੈਂ ਇਹਨੂੰ ਬਾਰ-ਬਾਰ ਪੁੱਛਿਆ ਸੀ ਕਿ ਮੈਂ ਉਮਰਪੁਰੇ ਵਾਲੀ ਬੱਸ ਆ, ਇਹਦੇ ਉੱਪਰ ਉਮਰਪੁਰੇ ਉਤਰਨਾ ਆ, ਮੈਂ ਚੜ੍ਹ ਜਾਂ? ਇਹਨੇ ਮੈਨੂੰ ਆਪ ਹੀ ਕਿਹਾ ਕਿ ਹਾਂ, ਤੁਸੀਂ ਚੜ੍ਹ ਜਾਓ, ਕੋਈ ਨਹੀਂ, ਮੈਂ ਉਤਾਰ ਦੂੰਗਾ। ਅਤੇ ਬਾਅਦ ਵਿੱਚ ਜਦੋਂ ਮੈਂ ਇਹਨੂੰ ਫੁਹਾਰਾ ਚੌਂਕ ਲਾਗੇ ਆਏ ਅਤੇ ਸਾਰਿਆਂ ਦੇ ਆਧਾਰ ਕਾਰਡ ਲੈ ਕੇ ਟਿਕਟ ਕੱਟ ਰਿਹਾ ਸੀ ਅਤੇ ਇਹਨੂੰ ਮੈਂ ਵੀ ਆਧਾਰ ਕਾਰਡ ਦਿੱਤਾ। ਇਹਨੇ ਮੈਨੂੰ ਨਾਲ ਹੀ ਕਹਿ ਤਾ, ਕਹਿੰਦਾ ਤੂੰ ਹੁਣ ਟਾਈਮ ਖਰਾਬ ਕਰਨ ਵਾਸਤੇ ਚੜ੍ਹ ਗਈ ਹੈ, ਚੱਲ ਉੱਤਰ ਇੱਥੇ ਹੀ, ਮੈਂ ਨਹੀਂ ਖੜ੍ਹਨਾ ਹੈਗਾ ਇੱਥੇ, ਕੋਈ ਸਟੋਪ ਨਹੀਂ ਹੈਗਾ ਉਮਰਪੁਰਾ। ਅਤੇ ਇਹਨੇ ਮੈਨੂੰ ਉਸੇ ਵੇਲੇ ਉਤਰਨ ਦੇ, ਮੈਂ ਕਿਹਾ ਕਿ ਮੇਰੇ ਕੋਲ ਤੁਸੀਂ ਟਿਕਟ ਲੈ ਲਓ, ਲੇਕਿਨ ਮੈਂ ਹੁਣ ਵਾਪਸ ਕਿੱਥੇ ਜਾਊਂਗੀ ਬੱਸ ਸਟੈਂਡ ਫੇਰ? ਅਤੇ ਆਂਦਾ ਮੈਨੂੰ ਨਹੀਂ ਪਤਾ, ਚੱਲ ਉੱਤਰ। ਅਤੇ ਇਹਨੇ ਬੱਸ ਰੋਕੀ ਵੀ ਨਹੀਂ, ਚਲਦੀ ਚਲਦੀ ਬੱਸ ਤੋਂ ਹੀ ਮੈਨੂੰ ਥੱਲੇ ਸੁੱਟਤਾ, ਧੱਕਾ ਦੇ ਦਿੱਤਾ। ਉੱਧਰੋਂ ਮੇਰੇ ਪਿੱਛੇ ਹਸਬੈਂਡ ਹੀ ਆ ਰਹੇ ਸੀ ਬੱਸ ਸਟੈਂਡ ਤੋਂ ਹੀ, ਉਹ ਵੀ ਤੁਰ ਕੇ ਆ ਰਹੇ ਸੀ ਅਤੇ ਉਹਨਾਂ ਨੇ ਮੁੜ ਕੇ ਇਹਨੂੰ ਪੁੱਛਿਆ ਵੀ ਕੀ ਗੱਲ, ਸੁੱਟਣ ਕਿਉਂ ਡਿਆ ਵਾ, ਇੱਦਾਂ ਕਿਉਂ ਬੋਲਣ ਡਿਆ? ਅਤੇ ਉਹ ਅੱਗੋਂ ਇਹਨਾਂ ਦੇ ਵੀ ਹੱਥੀਂ ਪੈ ਗਿਆ। ਪਹਿਲਾਂ ਉਂਗਲ 'ਤੇ ਦੰਦੀ ਵੱਢ ਦਿੱਤੀ ਇਹਨਾਂ ਦੇ ਅਤੇ ਮੁੜ ਕੇ ਇਹਨਾਂ ਦੀ ਪੱਗ ਲਾਹ ਤੀ। ਅਤੇ ਫਿਰ ਉੱਥੇ ਕੁਝ ਨਿਹੰਗ ਬੈਠੇ ਸੀ, ਉਹਨਾਂ ਨੇ ਕਿਹਾ ਕਿ ਤੁਸੀਂ ਪੱਗ ਕਿਉਂ ਥੱਲੇ ਸੁੱਟੀ ਆ? ਅਤੇ ਉਹਨਾਂ ਨੇ ਫਿਰ ਇਹਨੂੰ, ਜਿਹੜਾ ਕੰਡਕਟਰ ਸੀ, ਉਹਨੂੰ ਕੁੱਟਣ ਪਏ ਉਹ ਸਾਰੇ। ਸਾਨੂੰ ਨਹੀਂ ਪਤਾ ਉਹ ਕੌਣ ਸੀ ਕੌਣ ਨਹੀਂ। ਅਤੇ ਬਾਅਦ 'ਚ ਮੇਰੇ ਹਸਬੈਂਡ ਨੂੰ ਇਹਨਾਂ ਨੇ ਬਹੁਤ ਮਾਰਿਆ, ਮੈਨੂੰ ਵੀ ਇਹਨਾਂ ਨੇ ਧੱਕਾ ਦਿੱਤਾ ਬਾਰ ਬਾਰ, ਬਾਰੀ ਬੜੀ ਜ਼ੋਰ ਦੀ ਮਾਰੀ ਉਹਨੇ ਕੰਡਕਟਰ ਨੇ ਮੇਰੇ।
ਤੇ ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ?
ਮੇਰੀ ਬਾਂਹ 'ਤੇ ਅਤੇ ਇੱਕ ਮੇਰੇ ਇੱਥੇ ਗੋਡੇ 'ਤੇ ਲੱਗੀ ਹੋਈ ਆ ਅਤੇ ਇੱਕ ਸਿਰ 'ਤੇ ਬਹੁਤ ਲੱਗੀ ਆ।
ਤੇ ਤੁਸੀਂ ਕੀ ਇਨਸਾਫ ਚਾਹੁੰਦੇ ਜੀ?
ਮੈਂ ਇਹੀ ਇਨਸਾਫ ਚਾਹੁੰਦੀ ਹਾਂ ਕਿ ਜੇ ਬੱਸ ਆ, ਸਟੋਪੇਜ ਹੈਗੇ ਆ, ਤਾਂ ਇਹਨਾਂ ਨੂੰ ਉਤਾਰ ਕੇ ਹੀ ਜਾਣਾ ਚਾਹੀਦਾ ਵਾ ਅਤੇ ਜਾਂ ਤਾਂ ਪਹਿਲਾਂ ਚੜ੍ਹਾਉਣ ਹੀ ਨਾ, ਅਤੇ ਜੇ ਤੁਸੀਂ ਚੜ੍ਹਾਇਆ ਹੀ ਆ ਉਮਰਪੁਰੇ ਵੀ ਤਾਂ ਬੱਸ ਖਲੋ ਹੀ ਸਕਦੀ ਜੇ ਫੁਹਾਰਾ ਚੌਂਕ 'ਚ ਖਿਲਾਰੀ ਇਹਨੇ।
ਇਹ ਮੁੱਦਾ ਜਿਹੜਾ ਸਿਰਫ ਆਧਾਰ ਕਾਰਡ ਨੂੰ ਲੈ ਕੇ ਚੱਲਿਆ ਵਾ?
ਹਾਂਜੀ, ਆਧਾਰ ਕਾਰਡ ਨੂੰ ਲੈ ਕੇ ਹੀ ਚੱਲਿਆ ਆ ਇਹ।
ਕੀ ਕਹਿੰਦੇ, ਆਧਾਰ ਕਾਰਡ ਨਹੀਂ ਚੱਲਣਾ?
ਨਹੀਂ ਚੱਲਣਾ ਤੇਰਾ ਆਧਾਰ ਕਾਰਡ, ਜੇ ਆਪਾਂ ਉਤਾਰਨਾ ਤਾਂ ਅਸੀਂ ਇੱਥੇ ਤੈਨੂੰ ਨਹੀਂ ਉਤਾਰਨਾ ਉਮਰਪੁਰੇ।
ਤੇ ਜੇ ਤੁਸੀਂ ਪੈਸੇ ਦਿੰਦੇ ਸੀ, ਟਿਕਟ ਦਿੰਦੇ ਸੀ ਇਹਨਾਂ ਨੂੰ ਤੇ?
ਮੈਂ ਇਹਨਾਂ ਨੂੰ ਇਹ ਵੀ ਕਿਹਾ ਸੀ ਸਰ ਕਿ ਤੁਸੀਂ ਡਬਲ ਟਿਕਟ ਲੈ ਲਓ, ਅਤੇ ਕਹਿੰਦੇ ਸੀ ਕਿ ਤਾਂ ਚੱਲ ਚੱਲ ਤੂੰ ਉਤਰਦੀ ਹੋ। ਬਹੁਤ ਰਫ ਬੋਲਿਆ ਅਤੇ ਇਹਨੇ ਧੱਕਾ ਦੇ ਕੇ ਪਹਿਲਾਂ ਮੇਰੇ ਸਿਰ 'ਤੇ ਬਾਰੀ ਮਾਰੀ ਹੋਈ ਆ ਅਤੇ ਬਾਅਦ ਵਿੱਚ ਇਹਨੇ ਮੈਨੂੰ ਥੱਲੇ ਧੱਕਾ ਦਿੱਤਾ ਆ ਅਤੇ ਉਦੋਂ ਮੇਰੇ ਗੋਡੇ 'ਤੇ ਥੱਲੇ ਸੜਕ ਦੇ ਨਾਲ ਮੇਰੇ ਗੋਡੇ 'ਤੇ ਸੱਟ ਲੱਗ ਗਈ ਹੋਈ ਆ। ਵੀ ਮੈਂ ਆਵਾਜ਼ਾਂ ਮਾਰੀਆਂ ਕਿ ਦੱਸੋ ਮੈਂ ਪੁੱਛ ਕੇ ਚੜ੍ਹੀ ਹਾਂ ਕਿ ਨਹੀਂ, ਤਾਂ ਸਾਰਿਆਂ ਨੇ ਕਿਹਾ ਕਿ ਹਾਂ, ਤੈਨੂੰ ਕੁੜੀ ਪੁੱਛ ਕੇ ਚੜ੍ਹੀ ਹੈ, ਪੁੱਛ ਕੇ ਚੜ੍ਹੀ ਹੈ।
ਤੇ ਉਹਨੇ ਕੋਈ ਸੁਣਵਾਈ ਨਹੀਂ ਕੀਤੀ ਡਰਾਈਵਰ ਕੰਡਕਟਰ ਨੇ?
ਨਹੀਂ, ਕੰਡਕਟਰ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹ ਅੱਗੋਂ ਬਹੁਤ ਗੰਦਾ ਬੰਦਾ ਸੀ, ਉਹਨੇ ਬਹੁਤ ਮਾਰਿਆ ਅੱਗੋਂ ਸਾਨੂੰ ਸ- ਦੋਨਾਂ ਨੂੰ।
ਠੀਕ ਹੈ।
ਪਤਾ ਨਹੀਂ ਵੀ ਉਹਨਾਂ ਨੇ ਸਾਜ਼ਿਸ਼ ਸਾਜੀ ਜਾਂ ਪਹਿਲਾਂ ਬੰਦੇ ਸੱਦੇ ਜਾਂ ਕਿਸ ਤਰ੍ਹਾਂ ਵਾ, ਸੱਤ ਅੱਠ ਜਣੇ ਹੈਗੇ ਸੀਗੇ। ਉਹਨਾਂ ਨੇ ਮੈਨੂੰ ਨਾਲੇ ਕੁੱਟਿਆ ਤੇ ਨਾਲੇ ਮੇਰੀ ਪੱਗ ਲਾਹੀ ਹੈ ਜੀ।
ਕਾਰਨ ਕੀ ਸੀ, ਕਿਉਂ ਮਤਲਬ ਇੰਨੀ ਖੂਨੀ ਝੜਪ ਇੱਕ ਕਿਸਮ ਦੀ ਹੋ ਗਈ?
ਸਰ, ਕਾਰਨ ਕੁਛ ਨਹੀਂ, ਉਹਨਾਂ ਦੇ ਕੋਲ ਆਧਾਰ ਕਾਰਡ ਹੀਗਾ, ਜੋ ਕਿ ਸਾਡਾ ਨਾ ਅੱਡਾ ਬੰਦ ਦੇ ਕਾਰਨ ਅਸੀਂ ਸਵਾਰੀ ਨਹੀਂ ਲਾ ਸਕਦੇ, ਨਾ ਹੀ ਬਿਨਾਂ ਅੱਡੇ ਤੋਂ ਲਾ ਸਕਦੇ, ਨਾ ਬਿਨਾਂ ਅੱਡੇ ਤੇ ਅਸੀਂ ਚੜ੍ਹਾਈ ਸਕਦੇ ਹਾਂ।
ਮਹਿਲਾ ਦੇ ਨਾਲ ਜਿਹੜੀ ਇੱਕ ਮੁੰਡਾ ਹੋਰ ਸੀ ਜਿਹੜਾ ਜਿਹੜਾ ਹੱਥੋਂ ਪਾਈ ਹੋ ਰਿਹਾ, ਉਹ ਕੌਣ ਸੀ?
ਉਹ ਉਹਨਾਂ ਉਹਨਾਂ ਸਰ ਫੋਨ ਕਰਕੇ ਸੱਦੇ ਸੀ।
ਵਿੱਚ ਨਹੀਂ ਸੀ ਬੱਸ ਦੇ?
ਨਹੀਂ ਜੀ।
ਫੋਨ ਕਰਕੇ
ਜਾਂ ਫੁਹਾਰਾ ਚੌਂਕ 'ਚ ਉਹਨਾਂ ਦੇ ਆਪਣੇ ਖਲੋਤੇ ਜਾਂ ਪਹਿਲਾਂ ਸੱਦੇ ਆ, ਕਿਸ ਤਰ੍ਹਾਂ ਇਸ ਗੱਲ ਦਾ ਮੈਨੂੰ ਨਹੀਂ ਪਤਾ। ਤਿੰਨ ਚਾਰ ਜਣੇ ਪਹਿਲਾਂ ਆਏ ਆ, ਪੰਜ ਚਾਰ ਜਣੇ ਬਾਅਦ ਚ ਆਏ ਆ, ਦੋ ਤਿੰਨ ਨਿਹੰਗ ਵੀ ਉਹਨਾਂ ਨਾਲ ਸੱਦੇ ਆ। ਤੇ ਇਸ ਚੀਜ਼ ਦਾ ਮੈਨੂੰ ਨਹੀਂ ਪਤਾ ਪਹਿਲਾਂ ਸੱਦੇ ਆ ਜਾਂ ਕਿੱਦਾਂ ਵਾ।
ਕੀ ਕਾਰਵਾਈ ਚਾਹੁੰਦੇ ਤੁਸੀਂ?
ਕਾਰਵਾਈ ਸਰ ਬਣਦੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ। ਮੇਰਾ ਇੱਕ ਮਸ਼ੀਨ ਬਕਸਾ ਵੀ ਜਿਹੜਾ ਵਾ, ਮੁੰਡਾ ਸਰਦਾਰ ਲਾਲ ਜੀ ਪੱਗ ਬੱਧੀ ਉਹਨੇ, ਉਹਦੇ ਕੋਲ ਆ ਜੀ।
ਸਰ, ਆਧਾਰ ਕਾਰਡ ਨੂੰ ਲੈ ਕੇ ਕੀ ਮੁੱਦਾ ਚੱਲਿਆ ਮੇਨ?
ਆਧਾਰ ਕਾਰਡ ਜੋ ਦਵਿੰਦਰ ਸਿੰਘ ਉਹਦਾ ਨਾਂ ਜੇ, ਬੈਂਕ 'ਚ ਲੱਗਾ ਮੁੰਡਾ ਉਹ ਇੰਸ਼ੋ- ਉਹ ਮੈਨੂੰ ਆਂਦਾ ਸੀ ਮੁਲਾਜ਼ਮ, ਮੈਂ ਤਾਂ ਮੁਲਾਜ਼ਮ ਸਮਝ ਕੇ ਤੇ ਮੈਨੂੰ ਉਹਨੇ ਮਸ਼ੀਨ ਬਕਸਾ ਵੀ ਮੇਰੇ ਕੋਲ ਉਹਨੇ ਫੜ ਲਿਆ, ਆਧਾਰ ਕਾਰਡ ਵੀ ਮੇਰੇ ਕੋਲ ਉਹਨੇ ਲਿਆ।
ਉਹ ਉਹ ਮੁਲਾਜ਼ਮ ਕਹਿੰਦਾ ਸੀ ਉਸ ਵੇਲੇ।
ਤੇ ਸਰ ਮੁੜ ਕੇ ਆਧਾਰ ਕਾਰਡ ਦਾ ਦੇਗਾ, ਮਸ਼ੀਨ ਬਕਸਾ ਨਹੀਂ ਮੇਰਾ ਉਹ ਦੇ ਕੇ ਗਿਆ।
ਠੀਕ।
ਹਾਂਜੀ, ਕੈਸ਼ ਬੈਗ ਮੇਰਾ ਉਹਦੇ ਕੋਲ ਆ, ਮਸ਼ੀਨ ਉਹਦੇ ਕੋਲ ਆ, ਟਿਕਟਾਂ ਕੱਟਣ ਵਾਲੀ ਮੇਰੀ।
ਕੈਸ਼ ਬੈਗ ਉਹਦੇ ਕੋਲ
ਕੈਸ਼ ਵੀ?
ਹਾਂਜੀ, ਉਹਦੇ ਕੋਲ ਆ ਜੀ।
ਕੈਸ਼ ਬਕਸੇ ਦੇ ਵਿੱਚ ਇਹ ਸਾਰਾ ਕੁਝ ਹੈ ਜੀ।
ਹਾਂਜੀ, ਸਮਾਨ ਉਹਦੇ ਕੋਲ ਆ ਜੀ।
ਬਕਸਾ ਕੈਸ਼।